ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੇ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਤਾਜ਼ੀਆਂ ਸੂਈਆਂ ਨੇ ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਬਾਈ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਜੀ ਵਧੀਆ। ਨਾਮ ਬੱਗਾ ਸਿੰਘ ਹੈ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ, ਇਧਰ ਭਦੌੜ ਆ, ਇਧਰ ਭਾਈ ਰੂਪਾ।
ਓਕੇ।
ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ ਦਿਓ।
94640 ਜੀ 54198।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ, ਕਿਹੜਾ ਸੂਆ ਸੂਈ?
ਇਹ ਪਹਿਲਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਹੈ ਬਈ?
ਇਹ ਰਾਤ ਸੂਈ ਆ, ਜੇਰ ਪੈ ਗਈ ਆ, ਪਈ ਆ।
ਜੇਰ ਪੈ ਗਈ ਹੈ? ਆ ਪਈ ਆ ਬੱਠਲ ਚ ਕੰਪਲੀਟ ਆ।
ਹਾਂ, ਵੱਛੀ ਆ ਡਾਕਟਰ ਸਾਹਿਬ।
ਬੱਚਾ ਕੀ ਦੇਤਾ ਇਹਨੇ? ਪਹਿਲਾਂ ਵੱਛੀ ਦਿਖਾ ਦੇ ਯਾਰ, ਵੱਛੀ ਬੜੀ ਚੰਗੀ ਆ ਨਾ।
ਹਾਂਜੀ ਹਾਂਜੀ
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਕਿਆ ਬਾਤ ਆ, ਬਹੁਤ ਚੰਗਾ ਬੱਚਾ ਦਿੱਤਾ ਹਨਾ।
ਹਾਂਜੀ ਹਾਂਜੀ। ਮੂੰਹੋਂ ਵੀ ਇਹ ਚਾਰ ਦੰਦ ਹੀ ਆ ਵੱਛੀ।
ਚਵਾਈ ਦੀ ਚਾਰ ਦੰਦ ਦੀ ਆ, ਲੇਵਾ ਲੂਵਾ ਬੜਾ ਫਿੱਟ ਆ ਹਨਾ ਕਰਮ ਵਾਲੀ ਦਾ, ਬਹੁਤ ਸੋਹਣਾ ਆਰਡਰ ਬਾਈ, ਫਿੱਟ ਫਿੱਟ ਲੇਵਾ।
ਹਾਂ ਹਾਂਜੀ ਹਾਂਜੀ। ਡਾਕਟਰ, ਇਹ ਆਪਣੀ ਘਰ ਦੀ ਵਹਿੜ ਆ।
ਓਕੇ ਠੀਕ ਆ ਬਾਈ, ਮੂਹਰੋਂ ਲੇਵਾ।
ਹਾਂ, ਪਸ਼ੂ ਜ਼ਰੂਰ ਲਿਆਉਨੇ ਆ ਆਪਾਂ, ਇਹ ਵੱਛੀ ਜਣੇ ਦੀ ਆਪਣੀ ਘਰ ਦੀ ਆ।
ਠੀਕ ਆ।
ਹਾਂ,
ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਫੁੱਲ ਬਰੀਡ, ਫੁੱਲ ਕੱਦ, ਪੂਰੀ ਪਲੀ ਵੀ ਵੈੜ ਬਾਈ ਦੇ ਘਰ ਦੀ ਵੈੜ ਆ, ਠੀਕ ਆ ਕਿ ਨਹੀਂ?
ਲੈ ਸੀਲ ਠੰਡੀ ਇੰਨੀ ਕਾ ਜਮਾ। ਲੈ
ਲੈ ਫਿੱਟ ਫਿੱਟ ਲੇਵਾ ਪਿਆ ਹਨਾ।
ਹਾਂ,
ਕਿੰਨੀ ਕੁ ਉਮੀਦ ਹੈ ਤੂੰ ਦੁੱਧ ਦੀ?
ਉਮੀਦ ਡਾਕਟਰ ਸਾਹਿਬ ਵਹਿੜ ਨੂੰ 26-27 ਲੀਟਰ ਦਾ ਦੁੱਧ ਪਾਉਣਾ ਚਾਹੀਦਾ ਸੌਖਾ ਹੀ।
ਓਕੇ ਠੀਕ ਆ।
ਹਾਂ, ਜਿਹੜੇ ਹਿਸਾਬ ਨਾਲ ਕੱਦ ਕਾਠ ਪਲੀ ਵੀ ਆ ਵਹਿੜ, ਜਾਤ ਪਾਤ ਆ, ਸੌਖਾ ਹੀ ਪਾਉਣਾ ਚਾਹੀਦਾ ਵਹਿੜ ਨੂੰ ਇਹਨੇ।
ਢਾਂਚਾ ਹੀ ਬਹੁਤ ਵੱਡਾ ਹਨਾ। ਸਹੀ ਗੱਲ ਆ ਬਾਈ, ਕਿਆ ਬਾਤ ਆ, ਫਿੱਟ ਫਿੱਟ ਲੇਵਾ, ਠੰਡੀ ਫੁੱਲ, ਜਿਵੇਂ ਮਰਜ਼ੀ ਹੱਥ ਫੇਰ।
ਹਾਂ ਹਾਂ ਹਾਂ। ਨਾਲੇ ਹਜੇ ਤਾਂ ਵਹਿੜ ਤਾਜੀ ਸੂਈ ਆ, ਪਹਿਲਣ ਵਹਿੜ ਦਾ ਤੈਨੂੰ ਪਤਾ ਹੀ ਆ, ਤੜਕੇ ਬੱਚਾ ਚੰਗਾ ਕੇ ਆਪਾਂ 3-4 ਕਿਲੋ ਬੋਵਾ ਕੱਢਿਆ ਗਾ।
ਠੀਕ ਆ। ਓਕੇ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂ
ਫੁੱਲ ਬਰੀਡ, ਫੁੱਲ ਕੱਦ, ਲੇਵਾ ਕਮਾਲ, ਥਣ ਚੰਗਾ, ਚਵਾਈ ਵੀ ਬਾਈ ਕਹਿੰਦਾ ਐਨ ਓਕੇ ਆ, ਬੱਚਾ ਵੀ ਮਗਰ ਵੱਛੀ ਆ, ਬਹੁਤ ਚੰਗੀ ਵਹਿੜ ਆ ਹਨਾ ਬਾਈ, ਫੁੱਲ ਬਰੀਡ ਆ ਕਰਮ ਵਾਲੀ।
ਹਾਂਜੀ ਹਾਂਜੀ।
ਬਾਕੀ ਲੇਵਾ ਲੂਵਾ ਫੇਸ ਫੂਸ ਇੱਕ ਨੰਬਰ ਆ, ਕਿਆ ਬਾਤ ਆ। ਤੋਰਾ ਚੈੱਕ ਕਰੋ, ਕਿਆ ਬਾਤ ਆ, ਢਾਂਚਾ ਹੀ ਬੜਾ ਕਮਾਲ ਦਾ ਕਿ ਨਹੀਂ? ਢਾਂਚਾ ਤਾਂ ਦੇਖ ਪੁੜਾ ਬੜਾ ਕਿ ਨਹੀਂ?
ਜਮਾਂ ਡਾਕਟਰ ਕਿਸੇ ਪਾਸਿਓਂ ਵਹਿੜ ਖੁੰਝੀ ਵੀ ਨਹੀਂ, ਉੱਤੋਂ ਪੱਧਰ ਪੁੱਧਰ ਦੇਖ ਤੇ ਐਂ ਪਲੀ ਵੀ ਆ ਪੂਰੀ, ਪੁੜਾ ਪੜਾ ਦੇ ਕਿੱਥੇ ਪਿਆ ਵਹਿੜ ਦਾ।
ਸਹੀ ਗੱਲ ਆ। ਮੋੜ ਲਿਆ ਵੀਰੇ। ਤੇ ਕੀ ਮੁੱਲ ਆ ਜਾਇਜ਼ ਆ?
ਤੇ ਸੀਲ ਠੰਡੀ ਆ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਐਂ ਵਾਸਤਾ ਵੀ ਨਹੀਂ।
ਕਹਿਣਾ ਕੁਛ ਨਹੀਂ ਹਨਾ।
ਨਾ, ਮੁੱਲ ਫੋਨ ਤੇ।
ਤੇ ਮੁੱਲ ਫਿਰ ਫੋਨ ਤੇ ਹੋ ਜੂ ਜਾਇਜ਼ ਹੀ ਫਿਰ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਮੁੱਲ ਹੋਊਗਾ ਫੋਨ ਤੇ।
ਹਾਂਜੀ ਹਾਂਜੀ।
ਫਿੱਟ ਲੇਵੇ ਦੀ ਆ ਕਿ ਨਹੀਂ?
ਹਾਂ ਹਾਂ ਹਾਂ।
ਫਿੱਟ ਲੇਵੇ ਦੀ ਆ, ਪੂਰੀ ਜਾਨ ਵਾਲੀ ਆ, ਪਲੀ ਵੀ ਆ, ਕੋਈ ਲਿੱਸੀ ਨਹੀਂ ਲਾਵੀ ਨਹੀਂ, ਤੋਰਾ ਤੂਰਾ ਐਨ ਓਕੇ।
ਬੱਚਾ ਵੀ ਵੱਛੀ ਦੇਤੀ ਹਨਾ?
ਹਾਂਜੀ।
ਦੋ ਨਗ ਮਿਲਨੇ ਆ ਬਈ, ਵੱਛੀ ਬਹੁਤ ਚੰਗੀ ਆ। ਸੀਮਨ ਦਾ ਪਤਾ ਵੱਛੀ ਦਾ ਕਿਹਦਾ?
ਸੀਮਨ ਡਾਕਟਰ ਆਪਣੇ ਨਹੀਂ ਯਾਦ, ਐਵੇਂ ਆਪਾਂ ਇੱਥੇ ਝੂਠ ਮਾਰੀ ਜਾਈਏ।
ਸਹੀ ਗੱਲ ਆ ਬਾਈ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਲੈ ਬਈ, ਜਿਵੇਂ ਮਰਜ਼ੀ ਬੈਠਾ ਰਹੇ ਹਨਾ।
ਜਿਵੇਂ ਮਰਜ਼ੀ ਡਾਕਟਰ ਸਾਹਿਬ, ਚਵਾਈ ਚਵੂਈ ਦੀ ਵੈੜ ਜਿਵੇਂ ਭਲੂਣ ਬੱਸੀ ਆ, ਬਹੁਤ ਚੰਗੀ ਆ, ਮੋਟੀ ਧਾਰ ਆ।
ਚਵਾਈਆਂ ਹੋਣੀਆਂ।
ਇਹਨੂੰ ਜਣੇ ਦੀ ਐ ਨਾ ਮੰਨੇ ਬੰਦਾ, ਹਜੇ ਬੌਲਾ ਵੀ ਨਹੀਂ, ਚੀਪਾ ਹੀ ਆ ਜਣੇ।
ਚੀਪਾ ਹੀ ਆ ਹਜੇ।
ਹਾਂ। ਲੈ।
ਹਜੇ ਤਾਂ ਚਵਾਈਆਂ ਹੋਣਾ ਬੈੜ ਨੇ।
ਚਵਾਈ ਹੋਊਗੀ ਫੇਰ, ਭਲਾਂ ਭੁਲਾਂ ਤੋਂ ਵੱਛੀ ਸਾਫ਼ ਹੋਊਗੀ।
ਸਹੀ ਗੱਲ।
ਫੇਰ ਜਾ ਕੇ ਉਹ ਹੋਊਗੀ।
ਲੈ ਬਾਈ, ਜਿਵੇਂ ਮਰਜ਼ੀ।
ਹਜੇ ਚੀਪੇ ਹੀ ਤੁਰਿਆ ਫਿਰਦਾ, ਕੋਈ ਬੌਲਾ ਵੀ ਨਹੀਂ ਬਣਿਆ ਜੇ ਆਪਾਂ ਕਹੀਏ ਬੌਲਾ ਹੈਗਾ।
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ। ਤੇ ਮੁੱਲ ਤਾਂ ਜਾਇਜ਼ ਹੀ ਹੋਣਾ?
ਹਾਂ, ਮੁੱਲ ਜਾਇਜ਼।
ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਹੋਊਗਾ, ਜਾਇਜ਼ ਮੁੱਲ ਹੋਊ, ਲੇਵਾ ਲੂਵਾ ਬਾਹਲਾ ਫਿੱਟ ਪਿਆ।
ਹਾਂਜੀ ਹਾਂਜੀ, ਮੂਹਰੋਂ ਮਾਰੋਂ ਦਿਖਾ ਦਿਓ ਕਿੱਥੋਂ ਤਾਈਂ।
ਬਾਕੀ ਜਾਨ ਜੂਨ ਬਾਹਲੀ ਆ ਵੈੜ ਚ ਹਨਾ।
ਆ ਭਲਾਂ ਭੁਲਾਂ ਵੈੜ ਹਜੇ ਸਾਫ਼ ਕਰਕੇ ਫੇਰ ਜਾ ਬਾਕੀ ਉਹ ਹੋਊ।
ਢਾਂਚਾ ਬਾਹਲਾ ਕਮਾਲ ਦਾ ਬਾਈ ਹਨਾ। ਓਕੇ ਆ। ਅੱਗੇ ਆ ਗਈ 2 ਨੰਬਰ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਇਹ ਕਦੋਂ ਸੂਈ ਆ?
ਇਹਨੂੰ ਅੱਜ ਹੋ ਗਿਆ ਚੌਥਾ ਪੰਜਵਾਂ ਦਿਨ ਸੂਈ।
ਠੀਕ ਆ। ਬੱਚਾ ਕੀ ਆ ਮਗਰ?
ਬੱਸਾ ਡਾਕਟਰ ਸਾਹਿਬ।
ਬੱਚਾ ਦੇਤਾ। ਕਿੰਨਾ ਕੁ ਬੌਲਾ ਜਾਂ ਦੁੱਧ ਦੇ ਦੂਗਾ?
ਬੌਲਾ ਡਾਕਟਰ ਸਾਹਿਬ ਹੁਣ ਹੈਗਾ ਇਹਦੇ ਥੱਲੇ 15-16 ਕਿਲੋ।
ਓਕੇ।
ਦੁੱਧ ਪਿਛਲੇ ਸੂਏ ਦਾ ਮਾਲਕਾਂ ਦੱਸਿਆ ਵਾ 23-24 ਕਿਲੋ।
ਓਕੇ ਬਾਈ, ਠੀਕ ਆ। ਅਡਰ ਨੇੜੇ ਤੋਂ ਚੈੱਕ ਕਰਵਾਉਂਦੇ ਆ, ਥਣ ਥੁਣ ਬਾਹਲਾ ਚੰਗਾ, ਮੁੱਠੀ ਵਾਲਾ ਥਣ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਪਛਾਂ ਤੋਂ ਅਡਰ ਚੈੱਕ ਕਰ ਲਓ, ਕਿਆ ਬਾਤ ਆ। ਢਾਂਚਾ ਬੜਾ ਕਮਾਲ ਆ ਹਨਾ ਕਰਮ ਵਾਲੀ ਦਾ।
ਹਾਂਜੀ, ਹਾਂਜੀ।
ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਬੱਚਾ ਮਗਰ ਬੱਚਾ, ਥਣ ਬਾਹਲਾ ਕੰਮ ਦਾ ਲੱਗਿਆ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ।
ਇੱਕ ਨੰਬਰ ਆ। ਥਣ ਦਾ ਸਾਈਜ਼ ਚੈੱਕ ਕਰੋ, ਇੱਕ ਨੰਬਰ ਥਣ। ਲੈ ਬਈ, ਢਾਂਚਾ ਦੇਖੋ ਕਰਮ ਵਾਲੀ ਦਾ, ਤੋਰਾ ਚੈੱਕ ਕਰ ਲਓ, ਇੱਕ ਨੰਬਰ। ਕਿਆ ਬਾਤ ਆ ਬਾਈ। ਮੋੜ ਲਿਆ ਵੀਰੇ। ਤੇ ਮੁੱਲ ਫਿਰ ਜਾਇਜ਼ ਹੀ ਹੋਊ?
ਹਾਂ, ਮੁੱਲ ਜਾਇਜ਼ ਹੋਊ ਜੀ, ਹੋਊ ਫੋਨ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਹੋਊਗਾ ਫੋਨ ਤੇ ਬਾਈ। ਬਾਕੀ ਤੋਰਾ ਤੂਰਾ ਇੱਕ ਨੰਬਰ ਹੈ ਤੇ ਕੋਈ ਚੱਕਰ ਨਹੀਂ। ਧਾਰਾਂ ਬਾਈ ਇਹਦੀਆਂ ਵੀ ਮਾਰ ਕੇ ਦਿਖਾ ਦਿੰਦਾ ਗਾ। ਚੋਣ ਚੈੱਕ ਕਰੋ, ਚੋਣ ਬੜਾ ਚੰਗਾ ਨਾ ਬਾਈ।
ਬਾਹਲਾ ਚੰਗਾ ਚੋਣ ਜਮਾਂ ਐ ਆਉਂਦੀ ਉਂਗਲਾਂ ਨੂੰ ਧਾਰ।
ਮੋਟੀ ਮੋਟੀ ਚਵਾਈ। ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ। ਚਵਾਈ ਚੁਈ ਇੱਕ ਨੰਬਰ, ਠੰਡੀ ਸੀਲ। ਕਿਆ ਬਾਤ ਹੈ ਬਾਈ। ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਹੋਊ, ਜਾਇਜ਼ ਮੁੱਲ ਹੋਊਗਾ। ਕਿਆ ਬਾਤ ਹੈ, ਇੱਕ ਨੰਬਰ ਚਵਾਈ ਹੈ, ਇੱਕ ਨੰਬਰ ਲੇਵਾ ਦੇਖੋ, ਫਿੱਟ ਫਿੱਟ ਪਿਆ। ਕਿਆ ਬਾਤ ਹੈ ਬਾਈ। ਬਾਕੀ ਢਾਂਚਾ ਕਮਾਲ ਦਾ, ਫੇਸ ਫੂਸ ਬੜਾ ਚੰਗਾ, ਸੂਈ ਸਵਾਈ ਆ। ਤੇ ਕਿਸੇ ਵੀਰ ਨੂੰ ਬਾਈ ਦੋਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।